ਹਾਂਜੀ ਦੋਸਤੋ, ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਜੋ ਜੀ, ਅੱਜ ਆਪਾਂ ਤੁਹਾਨੂੰ ਆਪਣੇ ਘਰ ਦੀ ਨਵੀਂ ਗ੍ਰਿਲ ਲਵਾਈ ਅਸੀਂ। ਉੱਪਰ ਦੇਖੋ, ਮਿਸਤਰੀ ਲੱਗੇ ਹੋਏ ਆ, ਹਜੇ ਚੱਲ ਰਿਹਾ ਕੰਮ। ਤਾਂ ਇਹ ਆਪਾਂ ਹੁਣੇ ਤਿਆਰ ਕਰਵਾਇਆ ਮਕਾਨ। ਪਹਿਲਾਂ ਆਪਣੇ ਇੱਥੇ ਨਾ ਲੋਹੇ ਦੀ ਗ੍ਰਿਲ ਲੱਗੀ ਹੋਈ ਸੀ, ਜਿਹਨੂੰ ਜਰ ਪੈ ਗਈ ਤੇ ਫਿਰ ਉਹ ਲਹਾਉਣੀ ਪੈ ਗਈ। ਲਹਾ ਕੇ ਦੁਬਾਰਾ ਹੁਣ ਆਪਾਂ ਤਿਆਰ ਕਰਵਾਇਆ। ਇਹ ਉੱਪਰਲਾ ਪੋਰਸ਼ਨ ਵੀ ਤਿਆਰ ਕਰਾਇਆ ਉੱਧਰੋਂ, ਉਹ ਸਾਹਮਣੇ, ਠੀਕ ਹੈ। ਤੇ ਵੈਸੇ ਤਾਂ ਬਹੁਤ ਧੁੱਪ ਪੈ ਰਹੀ ਹੈ ਬਾਹਰ, ਪਰ ਮੈਨੂੰ ਐਂ ਲੱਗਿਆ ਮੈਂ ਵੀ ਦੇਖਿਆ ਨਹੀਂ ਸੀਗਾ ਉੱਪਰੋਂ ਚੰਗੀ ਤਰ੍ਹਾਂ ਬਣਦਾ। ਅੱਜ ਦੇਖਿਆ ਮੈਂ ਮੈਂ ਕਿਹਾ ਚਲ ਤੁਹਾਡੇ ਨਾਲ ਵੀ ਸਾਂਝਾ ਕਰਾਂ ਇਹ ਆਪਦਾ ਖੁਸ਼ੀ ਦਾ ਪਲ। ਤੇ ਤੁਸੀਂ ਮੈਨੂੰ ਦੱਸਿਓ ਵੀ ਕਿੱਦਾਂ ਦਾ ਲੱਗ ਰਿਹਾ ਹੈ ਇਹ, ਹੈ ਨਾ? ਤੇ ਬਾਕੀ ਇਹ ਵੀ ਦੱਸਿਓ ਵੀ ਕਿੱਥੋਂ ਕਿੱਥੋਂ ਕਮੈਂਟ ਕਰਦੇ ਹੋ ਤੁਸੀਂ, ਤੇ ਮੈਨੂੰ ਜ਼ਰੂਰ ਕਮੈਂਟ ਕਰੋ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਤੇ ਲਵ you. Okay.